ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਹੋ ਸਾਰੇ? ਤੇ ਆਪਾਂ ਹੋ ਗਏ ਤੇ ਰੈਡੀ ਸ਼ੈਡੀ, ਆ ਗਏ ਸੀਗੇ ਬਾਹਰ ਆਪਾਂ ਹੋਟਲ ਚੋਂ ਤੇ ਆਟੋ ਲੱਭਦੇ ਪਏ ਸੀਗੇ। ਆ ਈ ਰਿਕਸ਼ਾ ਖੜਾ ਵਾ, ਇਹਨੂੰ ਪੁੱਛਦੇ ਆ। ਲੋ ਵੀ ਚੱਲੀਏ ਘਰਾਂ ਆਪਾਂ। ਆ ਜਾ ਵੀ ਮੁੰਡਿਆ, ਓਏ ਆ ਬਿਠਾਉਣਾ ਮੈਂ ਆਪਾਂ ਛੱਡ ਹੀ ਚੱਲੇ। ਸਕੂਟਰੀ ਦੇਖਦੇ ਆ ਮਿਲਦੀ ਆ ਕਿ ਨਹੀਂ, ਰੈਂਟ ਤੇ ਲੈ ਲੈਣੀ ਆ ਆਪਾਂ। ਤੇ ਕਿਰਾਇਆ ਦਾ ਇਦਾਂ ਬਹੁਤ ਪੈ ਜਾਣਾ ਸਾਨੂੰ ਆਟੋ ਆਟੋਆਂ ਦਾ, ਇਹ ਤਾਂ ਸਾਨੂੰ ਫਾਇਦਾ ਨਹੀਂ ਹੈਗਾ। ਤੇ ਸਕੂਟਰੀ ਮਿਲ ਗਈ ਫਿਰ ਆਪਾਂ ਉਹ 'ਚ ਘੁੰਮਾਂਗੇ। ਲੋ ਵੀ ਬਾਈਕ ਆਪਾਂ ਨੂੰ ਮਿਲ ਗਿਆ ਤੇ ਇੱਥੋਂ ਮਿਲਿਆ ਆਪਾਂ ਹਰੀਓਮ ਟੂਰਸ ਵਾਲਿਆਂ ਤੋਂ, ਹਰੀਓਮ ਟੂਰਸ ਟਰੈਵਲ ਤੋਂ। ਤੇ ਆਹ ਬਾਈਕ ਲਿਆ ਆਪਾਂ, ਆਹ ਬਾਈਕ ਲਿਆ ਆਪਾਂ ਤੇ ਇਹਦਾ 24 ਘੰਟਿਆਂ ਦਾ ਹੈਗਾ 800 ਰੁਪਈਆ ਕਿਰਾਇਆ। ਤੇ ਆਹ ਸਕੂਟੀ ਆ ਇਹਦਾ 500 ਰੁਪਈਆ ਤੇ ਉਹ ਬੁਲਟ ਆ ਉਹਦਾ 1200 ਰੁਪਈਆ। ਤੇ ਆਹ ਬਾਈਕ ਲਿਆ ਆਪਾਂ ਆਹ ਬਾਈ ਦੇ ਕੋਲੋਂ। ਠੀਕ ਆ ਬਾਈ, ਹੁਣ ਤੈਨੂੰ ਕੱਲ੍ਹ ਨੂੰ ਮਿਲਾਂਗੇ। ਠੀਕ ਆ, ਤੇਲ ਤੂਲ ਪਵਾ ਤਾ ਇਹ ਕੇ ਪਵਾਉਣਾ ਪੈਣਾ ਸਾਨੂੰ ਹੁਣ। एक डंडा एक डंडा निकाल लिया होना तेल तुमने यार। कितना फुल करवा दें अब? ਠੀਕ ਆ, ਚੱਲੀਏ ਫਿਰ ਉਸਤਾਦ ਜੀ। ਤੇ ਇਹ ਸੈਲਫ ਸਟਾਰਟ ਆ ਕਿ ਦੂਜਾ ਵਾ? ਸੈਲਫ ਸਟਾਰਟ ਆ ਨਾ, ਬਸ ਠੀਕ ਆ। ਕੱਪੜਾ ਵਿੱਚ ਹੀ ਪਾ ਦੇ ਇਹਦੇ, ਲੋਡ ਪੈਂਦੀ ਰਹਿਣੀ ਆ। ਤੇ ਚਲੋ ਚੱਲਦੇ ਆ ਹੁਣ ਆਪਾਂ ਜੈਪੁਰ ਘੁੰਮਦੇ ਆ। ਆਪਾਂ ਚੱਲੇ ਮੋਟਰਸਾਈਕਲ ਤੇ ਹੁਣ ਘੁੰਮਣ ਤੇ ਆਪਾਂ ਚੱਲੇ ਇੰਦਰਾ ਬਾਜ਼ਾਰ। ਚੱਪਲਾਂ ਦਾ ਜੋੜਾ ਲੈਣਾ ਇੱਕ, ਮੇਰੇ ਕੋਲ ਤਾਂ ਹੈਗੀਆਂ, ਬਾਈ ਕੋਲ ਨਹੀਂ ਹੈਗੀਆਂ। ਤੇ ਤੁਹਾਨੂੰ ਦਿਖਾਉਂਦੇ ਆਪਾਂ ਇੰਦਰਾ ਬਾਜ਼ਾਰ, ਗਲੀਆਂ ਦਿਖਾ ਵੀ ਕੈਮਰਾ ਘੁਮਾ ਕੇ। ਆਏ ਆਪਣੇ ਹੋਟਲ ਦੇ ਬੈਕ ਸਾਈਡ ਤੇ ਆਪਾਂ ਜਾ ਰਹੇ ਹਾਂ। ਇੱਧਰ ਹੀ ਦੱਸਿਆ ਬਾਈ ਨੇ ਆਪਾਂ ਨੂੰ, ਕਹਿੰਦਾ ਇੱਧਰ ਹੀ ਤੁਹਾਨੂੰ ਸੌਖਾ ਪਊਗਾ, ਕਿਲੋਮੀਟਰ ਹੀ ਆ ਇੱਥੋਂ ਰਸਤਾ ਇੰਦਰਾ ਬਾਜ਼ਾਰ ਦਾ। ਤੇ ਮੀਂਹ ਪੂਰਾ ਪੈ ਕੇ ਹਟਿਆ, ਹੁਣੀ ਹਟਿਆ ਵਾ। ਇਹ ਆਪਾਂ ਆ ਗਏ ਜੈਪੁਰ ਦੇ ਇੰਦਰਾ ਬਾਜ਼ਾਰ। ਇਹ ਇੰਦਰਾ ਬਾਜ਼ਾਰ ਅੱਜ ਬੰਦ ਆ, ਸੰਡੇ ਕਰਕੇ ਕਲੋਜ਼ ਆ ਜ਼ਿਆਦਾਤਰ ਤਾਂ ਸ਼ਾਪਾਂ, ਥੋੜ੍ਹੀਆਂ ਬਹੁਤੀਆਂ ਮਾਰਕੀਟ ਹੀ ਖੁੱਲੀ ਆ। ਤੇ ਚੱਪਲਾਂ ਦੀ ਦੁਕਾਨ ਆਪਾਂ ਨੂੰ ਮਿਲ ਗਈ, ਇੱਥੋਂ ਬਾਈ ਨੂੰ ਦਵਾ ਦਈਏ। ਤੇ ਬੂਟ ਅਸੀਂ ਪਾ ਕੇ ਨਹੀਂ ਆਏ, ਕਿਉਂ ਪਹਿਲਾਂ ਗਿੱਲੇ ਹੋ ਗਏ ਸੀ, ਬਾਰਿਸ਼ ਆ ਗਈ ਸੀਗੀ, ਮੀਂਹ ਆ ਗਿਆ ਸੀ ਤੇ ਮੈਂ ਤਾਂ ਲੈ ਕੇ ਆਇਆ ਸੀ ਪਿੰਡੋਂ ਚੱਪਲਾਂ। ਤੇ ਦੇਖਦੇ ਆ ਕਿੱਧਰ ਨੂੰ ਚੱਲਦੇ ਆ ਆਪਾਂ, ਹਲੇ ਸਟਾਰਟਿੰਗ ਹੀ ਹੈ। ਇੱਧਰ ਨੂੰ ਚੱਲਦੇ ਆ ਆਪਾਂ ਅੱਗੇ ਨੂੰ ਤੇ ਇੱਧਰਲੀ ਸਾਈਡ ਨੂੰ, ਤੇ ਦੇਖਦੇ ਆ ਅੱਗੇ ਖੁੱਲੀ ਆ ਮਾਰਕੀਟ ਕਿ ਨਹੀਂ। ਜੇ ਖੁੱਲੀ ਹੋਈ ਤਾਂ ਕੁਛ ਨਾ ਕੁਛ ਲਵਾਂਗੇ ਜ਼ਰੂਰ।
ਬੰਦ ਪਈ ਅੱਜ ਸੰਡੇ ਕਰਕੇ ਮਾਰਕੀਟ ਸਾਰੀ। ਇਹ ਆ ਇੰਦਰਾ ਮਾਰਕੀਟ ਤੇ ਥੋੜੀਆਂ ਬਹੁਤੀਆਂ ਸ਼ੋਪਾਂ ਹੀ ਖੁੱਲੀਆਂ ਹੋਈਆਂ ਨੇਗੀਆਂ। ਦੇਖਦੇ ਆ ਜੇ ਕੋਈ ਕੰਮ ਦੀ ਚੀਜ਼ ਮਿਲਦੀ ਆ ਤਾਂ ਲੈਨੇ ਆ। ਹੈਗਾ ਇਹਨਾਂ ਦਾ। ਇਹਦਾ ਜੈਪੁਰ ਨੂੰ ਪਿੰਕ ਸਿਟੀ ਵੀ ਕਹਿ ਦਿੰਦੇ ਨੇ। ਆਹ ਦੇਖ ਲਓ ਤੁਸੀਂ ਸਾਰੇ ਮਕਾਨਾਂ ਨੂੰ ਰੰਗ ਦੇਖੋ ਪਿੰਕ ਪਿੰਕ ਹੀ ਹੋਏ ਹੋਏ ਨੇ, ਥੋੜੇ ਜਿਹੇ ਫੇਡ ਹੋ ਗਏ ਨੇ ਤਾਂ ਕਰਕੇ ਪਤਾ ਨਹੀਂ ਲੱਗ ਰਿਹਾ। ਆਹ ਦੇਖੋ ਪਿੰਕ। ਇਹ ਆ ਜੀ ਪਿੰਕ ਸਿਟੀ ਜੈਪੁਰ। ਆਹ ਪੁਲਿਸ ਸਟੇਸ਼ਨ ਆ ਜੈਪੁਰ ਦਾ। ਸਪੈਸ਼ਲ ਕੁਲਫੀ ਐਂਡ ਜੂਸ ਭੰਡਾਰ, ਇੱਥੇ ਆਏ ਆ ਬਾਈ ਕੋਲੇ ਰਬੜੀ ਖਾਣ ਤੇ ਇਹਨਾਂ ਦੀ ਸਪੈਸ਼ਲ ਰਬੜੀ ਹੈਗੀ ਆ ਉਹ ਵਾਲੀ 100 ਰੁਪਏ ਵਾਲੀ, ਤੇ ਇਹ ਖਾਂਦੇ ਆ, ਦੇਖਦੇ ਆ ਟੇਸਟ ਕਿੱਦਾਂ ਦਾ ਵਾ ਤੇ ਫਿਰ ਚੱਲਦੇ ਆ ਤੁਹਾਨੂੰ ਅੱਗੇ ਪਿੰਕ ਸਿਟੀ ਘੁਮਾਉਣ। ਠੀਕ ਆ ਬਾਈ, ਡਨ। ਟੇਸਟ ਕਰਕੇ ਦੇਖ, ਮੈਨੂੰ ਤਾਂ ਘੈਂਟ ਲੱਗੀ ਚੀਜ਼। ਹਾਂ ਦੇਖ ਟੇਸਟ ਕਰਕੇ ਕੀ ਕੀ ਕਹਿਣਾ ਤੇਰਾ। ਸਪੈਸ਼ਲ ਹੈ ਇਹਨਾਂ ਦਾ ਇਹ ਸਪੈਸ਼ਲ ਰਬੜੀ ਕੁਲਫੀ ਫਲੂਦਾ ਵਾ ਇਹ, ਜਿਹੜਾ ਆਪਣੇ ਲੁਧਿਆਣੇ ਫਲੂਦਾ ਮਿਲਦਾ ਨਾ ਦੇ। ਹਾਂ ਇਹ ਫਲੂਦਾ ਵਾ, ਇਹ ਰਬੜੀ ਫਲੂਦਾ ਹੈ ਸਪੈਸ਼ਲ। ਚਲੋ ਵੀ ਚੱਲੀਏ ਹੁਣ ਆਪਾਂ ਤੇ ਪਹਿਲਾਂ ਪਵਾਈਏ ਬਾਈਕ ਦੇ ਵਿੱਚ ਤੇਲ। ਪੈਟਰੋਲ ਪੰਪ ਲੱਭਦੇ ਆ ਹੁਣ ਆਪਾਂ। ਬਾਈ ਨੇ ਤਾਂ ਇੱਧਰ ਨੂੰ ਕਿਹਾ ਵਾ, ਇੱਧਰਲੀ ਸਾਈਡ ਨੂੰ, ਤੇ ਇੱਧਰ ਨੂੰ ਚੱਲਦੇ ਆ ਹੁਣ, ਪੰਪ ਲੱਭੀਏ ਪਹਿਲਾਂ। ਵੀ ਪਹੁੰਚ ਗਏ ਪੰਪ ਤੇ ਤੇ ਪਵਾਈਏ ਤੇਲ। ਹੈਂ ਫੁੱਲ ਹੀ ਕਰਾ ਦੇ ਹੁਣ ਆਪਾਂ, 2 ਦਿਨ ਤਾਂ ਘੁੰਮੀ ਜਾਣਾ। ਉਹ ਜੀ ਪਹੁੰਚ ਗਏ ਆਪਾਂ Birla mandir ਤੇ ਆਹ ਉੱਪਰਲੀ ਸਾਈਡ ਸ਼ਿਵ ਜੀ ਦਾ ਮੰਦਿਰ ਆ। ਇਹ ਬੰਦ ਹੋ ਗਿਆ ਹੁਣ, ਅੱਗੇ ਤਾਂ ਸਾਲ ਦੇ ਵਿੱਚ ਇੱਕ ਵਾਰੀ ਖੁੱਲਦਾ ਹੁੰਦਾ ਸੀ ਸ਼ਿਵਰਾਤਰੀ ਵਾਲੇ ਦਿਨ, ਤੇ ਹੁਣ ਨਹੀਂ ਖੁੱਲਦਾ ਹੈਗਾ। ਹੁਣ ਇਕੱਲਾ ਪੂਜਾ ਵਗੈਰਾ ਹੁੰਦੀ ਆ, ਪੰਡਿਤ ਵਗੈਰਾ ਇਕੱਲੇ ਜਾਂਦੇ ਨੇ, ਉੱਦਾਂ ਨਹੀਂ ਖੁੱਲਦਾ ਹੈਗਾ। ਤੇ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆ Birla mandir ਦੇ। ਲੋ ਜੀ ਜੋੜੇ ਆਪਾਂ ਇੱਧਰ ਕਰਾਤੇ ਜਮ੍ਹਾਂ ਤੇ ਹੁਣ ਆਪਾਂ ਚੱਲਦੇ ਆ ਅੰਦਰ ਦਰਸ਼ਨਾਂ ਲਈ।
ਲਓ ਜੀ, ਇਹ ਸੀਗਾ Birla mandir ਤੇ ਇਹ ਲਕਸ਼ਮੀ ਨਾਰਾਇਣ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਵਾ ਤੇ ਇਹ ਵੀ ਜੈਪੁਰ ਦੇ ਵਿੱਚ ਹੀ ਸਥਿਤ ਆ। ਤੇ ਇਹ ਆਪਣੇ ਪਿੰਕ ਸਿਟੀ ਤੋਂ 4-5 ਕਿਲੋਮੀਟਰ ਦੂਰ ਆ। ਤੇ ਇਹ ਤੁਹਾਨੂੰ ਮੈਂ ਸਾਹਮਣੇ ਦਰਸ਼ਨ ਤੁਸੀਂ ਕਰ ਸਕਦੇ ਹੋ। ਅੰਦਰ ਤਾਂ ਫੋਟੋ ਵੀਡੀਓ ਅਲਾਊਡ ਨਹੀਂ ਸੀਗੀ। ਤੇ ਇਹ ਆ Birla mandir, ਇਹ ਉੱਪਰ ਪਹਾੜੀ ਦੇ ਉੱਪਰ ਹੀ ਬਣਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਬਾਕੀ ਸ਼ਹਿਰ ਨੀਵਾਂ ਸਾਰਾ ਤੇ ਉੱਪਰ ਹੀ ਬਣਿਆ ਹੋਇਆ ਪਹਾੜੀ ਦੇ। ਲੋ ਵੀ ਇਹ ਸੀਗਾ ਆਪਣਾ Birla mandir ਤੇ ਇਹਦੇ ਬਿਲਕੁਲ ਸਾਹਮਣੇ ਜਾ ਕੇ ਸਿੱਧੇ ਹੀ ਜਾਣਾ ਬਿਲਕੁਲ। ਤੇ ਇੱਧਰ ਹੁਣ ਆਪਾਂ ਜਾ ਰਹੇ ਹਾਂ patrika gate, ਬਿਲਕੁਲ ਸਿੱਧਾ ਹੀ ਜਾਣਾ ਵਾ। ਤੇ ਇੱਥੋਂ ਕਿਲੋਮੀਟਰ ਦਾ ਰਸਤਾ, 1-1.5 ਕਿਲੋਮੀਟਰ ਦਾ ਰਸਤਾ ਵਾ ਤੇ ਆਪਾਂ ਸਿੱਧਾ ਹੀ ਜਾ ਰਹੇ ਹਾਂ ਹੁਣ। ਲਓ ਜੀ, ਇਹ ਆ patrika gate, ਪਹੁੰਚ ਗਏ ਆਪਾਂ। ਇਹ ਨਾਈਟ ਵਿਊ ਆ। ਦਿਨੇ ਆਪਾਂ ਆਏ ਸੀਗੇ ਤੇ ਦਿਨੇ ਇੱਥੋਂ ਚੱਲ ਗਏ ਸੀਗੇ ਕਿਉਂਕਿ ਨਾਈਟ ਵਿਊ ਜ਼ਿਆਦਾ ਸੋਹਣਾ ਲੱਗਦਾ ਵਾ, ਲਾਈਟਿੰਗ ਵਗੈਰਾ ਚੱਲਦੀ ਆ ਤੇ ਇਸ ਲਈ ਫਿਰ ਆਪਾਂ ਕਿਹਾ ਵੀ ਚਲੋ ਰਾਤ ਨੂੰ ਆਵਾਂਗੇ। ਇਹ ਆ patrika gate, ਆ ਲਿਖਿਆ ਵੀ ਹੋਇਆ ਉਰੇ। ਅੰਦਰੋਂ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਵਾ। ਲਓ ਜੀ, ਕੁਛ ਇਦਾਂ ਦਾ ਲੱਗਦਾ ਨੇੜੇ ਤੋਂ। ਤੇ ਆਹ ਫਰੰਟ ਤੇ ਮੂਰਤੀਆਂ ਬਣਾਈਆਂ ਹੋਈਆਂ ਨੇਗੀਆਂ, ਸਟੈਚੂ ਬਣਾਏ ਹੋਏ ਨੇਗੇ। ਤੇ ਥੱਲੇ ਲਾਈਟਿੰਗ ਵਗੈਰਾ ਕੀਤੀ ਹੋਈ ਆ ਇਹਨੂੰ ਪੂਰੀ। ਹੁਣ ਆਪਾਂ ਬੈਕ ਸਾਈਡ ਆ ਗਏ ਆ ਤੇ ਬੈਕ ਸਾਈਡ ਤੋਂ ਕੁਛ ਇਦਾਂ ਦਾ ਵਿਊ ਲੱਗਦਾ ਵਾ। ਇਦਾਂ ਇੱਧਰ ਬਣਿਆ ਹੋਇਆ ਸਾਈਡ ਤੇ। ਤੇ ਇੱਧਰ ਸੰਗੀਤ ਵਗੈਰਾ ਚੱਲ ਰਿਹਾ ਵਾ, ਦੇਖਦੇ ਆ ਕੀ ਆ ਚੱਲ ਕੇ। ਬਾਈ ਗਾਣਾ ਗਾ ਰਿਹਾ ਵਾ ਕੋਈ।
ਨਾਮ ਕੀ ਹੈ ਤੇਰਾ?
ਮੇਰਾ star singer.
Star singer Vinod Kumar.
Vinod Kumar.
ਲੈ ਵੀ ਆ ਬਾਈ ਆਪਣਾ ਸਟਾਰ ਸਿੰਗਰ ਵਿਨੋਦ ਕੁਮਾਰ, ਤੇ ਹੁਣ ਇਹ ਸੁਣਾਊਗਾ ਗਾਣਾ ਸਪੈਸ਼ਲ ਸਾਡੇ ਲਈ। ਸੁਣਾ ਦੇ ਫਿਰ। ਪਿੱਛੇ ਸੀਗਾ ਪੱਤਰੀਕਾ ਗੇਟ ਤੇ ਹੁਣ ਆਪਾਂ ਆ ਗਏ ਆ ਤਰੂਨਾ ਗੇਟ ਤੇ ਦਿਖਾਉਂਦੇ ਆ ਤੁਹਾਨੂੰ ਤਰੂਨਾ ਗੇਟ। ਇਹ ਆ, ਇਦਾਂ ਦਾ ਕੁਝ ਵਿਊ ਆਉਂਦਾ ਵਾ ਤਰੂਨਾ ਗੇਟ। ਇੱਥੇ ਵੀ ਬਹੁਤ ਟੂਰਿਸਟ ਆਉਂਦੇ ਨੇ ਤੇ ਫੋਟੋਆਂ ਵਗੈਰਾ ਖਿੱਚ ਕੇ ਜਾਂਦੇ ਨੇ। ਦੇਖ ਸਕਦੇ ਹੋ ਤੁਸੀਂ ਕਿੱਦਾਂ ਦੀ ਕਲਾਕਾਰੀ ਕੀਤੀ ਹੋਈ ਆ। ਗੇਟ ਉੱਪਰ ਗੇਟ ਬਣਾਇਆ ਹੋਇਆ ਨਾ। ਇਹ ਆ ਜੀ ਤਰੂਨਾ ਗੇਟ ਤੇ ਆ ਛੋਟੇ ਛੋਟੇ 42 ਗੇਟ ਬਣਾਏ ਹੋਏ ਨੇ, 42 ਗੇਟ ਬਣਾ ਕੇ ਤੇ ਇੱਕ ਵੱਡਾ ਸਾਰਾ ਗੇਟ ਬਣਵਾਇਆ ਹੋਇਆ ਇਹਨਾਂ ਨੇ। ਆ ਇੱਥੇ ਫੋਟੋਆਂ ਵਗੈਰਾ ਖਿੱਚੀਆਂ ਜਾਂਦੀਆਂ ਨੇਗੀਆਂ ਤੇ ਬਸ ਇਕੱਲਾ ਇਹੀ ਆ, ਹੋਰ ਤਾਂ ਕੁਛ ਹੈ ਨਹੀਂ ਜ਼ਿਆਦਾ। ਤੇ ਇਹਦਾ ਨਾਮ ਆ ਤਰੂਨਾ ਗੇਟ, ਦੇਖ ਸਕਦੇ ਹੋ ਤੁਸੀਂ। ਉਰੇ ਵੀ ਟੂਰਿਸਟ ਬਹੁਤ ਜ਼ਿਆਦਾ ਆਉਂਦਾ ਵਾ, ਫੋਟੋ ਵਗੈਰਾ ਖਿੱਚਣ ਆਉਂਦਾ ਵਾ। ਤੇ ਹੁਣ ਆਪਾਂ ਚੱਲਦੇ ਆਂ ਅੱਗੇ। ਆਪਾਂ ਆ ਗਏ ਸੀਗੇ ਆਪਣੇ ਹੋਟਲ ਵਾਪਸ ਤੇ ਟਾਈਮ ਹੋ ਗਿਆ 10, 10 ਤੋਂ ਉੱਪਰ ਹੋ ਗਏ, 10:30 ਹੋ ਗਏ ਤੇ 10 ਵਜੇ ਤੱਕ ਇਹ ਸ਼ਹਿਰ ਬੰਦ ਹੋ ਜਾਂਦਾ ਵਾ। ਇਕੱਲੇ ਇਕੱਲੇ ਚੌਂਕ ਤੇ ਪੁਲਿਸ ਖੜ੍ਹ ਜਾਂਦੀ ਆ। ਤੇ ਰੋਟੀ ਰੂਟੀ ਆਪਾਂ ਬਾਹਰੋਂ ਹੀ ਲੈ ਆਂਦੀ, ਡਿਨਰ ਹੁਣ ਆਪਾਂ ਇੱਥੇ ਹੀ ਕਰਾਂਗੇ ਰੂਮ ਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ, ਇੱਥੋਂ ਹੀ ਬਾਹਰੋਂ ਲੈ ਆਂਦੀ ਆਪਾਂ, ਹੋਟਲ ਤੋਂ ਪੈਕ ਕਰਵਾ ਲਿਆਂਦੀ। ਤੇ ਹੁਣ ਖਾ ਕੇ ਫਿਰ ਸੌਂਦੇ ਹਾਂ ਆਪਾਂ। ਤੇ ਕਿਵੇਂ ਲੱਗੀ ਅੱਜ ਦੀ ਵੀਡੀਓ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਓ।